ਹਾਂਜੀ, ਕੀ ਹਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਾਤਾਂ ਕਰਦਾ ਮੇਰੇ ਵੀਰੋ? ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ, ਠੀਕ ਹੈ। ਤੇ ਲੋਕੇਸ਼ਨ ਤੁਸੀਂ ਦੇਖ ਲਓ ਵੀ ਕਿੱਥੇ ਫਿਰਦੇ ਆ ਆਪਾਂ। ਸੁਬਾਹ ਸੁਬਾਹ, ਸੁਬਾਹ ਦਾ ਨਹੀਂ ਬਈ, 12-1 ਵੱਜਿਆ ਪਿਆ। ਦੇਖੋ ਕਿੱਡਾ ਕਲਪਨਾ ਦਾ ਕੀੜਾ ਹਨਾ। ਤੇ ਬਾਕੀ ਚੱਲਦੇ ਆਂ ਬ੍ਰੋ ਪਿੰਡ ਨੂੰ ਬਸ ਜਲਦੀ ਜਲਦੀ, ਤੇ ਪਿੰਡ ਚੱਲ ਕੇ ਤੇ ਫੇਰ ਕੋਈ ਗੱਲਬਾਤ ਕਰਦੇ ਆ ਤੁਹਾਡੇ ਨਾਲ। ਓਕੇ ਬ੍ਰੋ, ਬਸ ਨਿਕਲ ਚੱਲੀਏ ਛੇਤੀ ਛੇਤੀ ਕਰ ਆਪਾਂ ਸ਼ਹਿਰ ਚੋਂ। ਮਾਹੌਲ ਤਾਂ ਸੈੱਟ ਆ ਬਾਬੇ ਯਾਰ ਵੈਸੇ ਸ਼ਹਿਰ ਦਾ ਹਨਾ, ਐਡਾ ਕੋਈ ਮਾੜਾ ਵੀ ਨਹੀਂਗਾ। ਤੇ ਪਰ ਚਲੋ ਛੱਡੋ ਭਾਈ, ਬਸ ਹੁਣ ਨਿਕਲ ਜਾਂਗੇ ਤੇ ਪਿੰਡ ਲਾ ਦਿਆਂਗੇ ਅੱਧੇ ਘੰਟੇ 'ਚ ਮੇਰੇ ਵੀਰੋ ਆਪਾਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ। ਇੱਕ ਮਿੰਟ ਕਰਾਂ, ਬੈਗ ਅੰਦਰ ਕਰਦੇ ਆਪਣਾ। ਹੋ ਹੋ ਬਾਬਿਓ, ਮਾਹੌਲ ਪੂਰਾ ਗਰਮ ਹੋਇਆ ਪਿਆ ਮੇਰੇ। ਗਰਮ ਕਾਹਦਾ, ਤੜਕੋ ਤੜਕੀ ਭੈਣ ਨੇ ਬੇਬੱਤੇ ਜਿਹੇ ਹੋ ਗਏ, ਪੁੱਛੋ ਨਾ ਭਾਈ ਬਸ। ਓਹੋ, ਇੱਕ ਏਅਰਪੋਡ ਪਤਾ ਨਹੀਂ ਕਿੱਧਰ ਗਏ ਆਪਣੇ ਗੁਲਾਬੀ ਯਾਰ, ਮੈਨੂੰ ਤਾਂ ਉਹਨਾਂ ਦੀ ਟੈਨਸ਼ਨ ਹੋਈ ਪਈ ਹੈ ਕਿ ਕਿੱਧਰ ਡਿੱਗ ਪਏ ਕਿ ਘਰੇ ਰੱਖਿਆ ਹੁੰਦੇ ਕਿ ਚੱਲ ਤਾਂ ਉਹਨਾਂ ਨੂੰ ਭਾਲਾਂ ਹਨਾ, ਖੜ੍ਹ ਜਾ। ਪਤਾ ਲਾਈਟਾਂ ਲੂਟਾਂ ਬੰਦ ਕਰਕੇ ਬ੍ਰੋ, 2 ਵੱਜ ਗਏ ਮੇਰੇ ਹਿਸਾਬ ਨਾਲ। ਏਅਰਪੋਡ ਤਾਂ ਘਰੇ ਹੀ ਹੋਣ, ਉਹਨਾਂ ਤਾਂ ਕੋਈ ਵੱਡੀ ਟੈਨਸ਼ਨ ਵਾਲੀ ਗੱਲ ਨਹੀਂ। ਤੇ ਆਪਾਂ ਵੀ ਭਾਈ ਸਾਹਿਬ 2 ਵੱਜ ਗਏ, ਰੋਟੀ ਰੂਟੀ ਖਾਇਆ ਅੱਗੇ ਤੇ ਦੇਖਦੇ ਹਾਂ ਕੀ ਬਣਦਾ ਹੈ। ਠੰਡੇ ਸੀਲੇ ਹੋ ਜਾਂਗੇ ਮੇਰੇ ਵੀਰੋ ਅੱਜ ਤੋਂ ਬਸ ਆਪਾਂ ਐਨ ਸੁਸਰੇ ਨੂੰ ਸੌਣਾ ਪਊਗਾ ਹੁਣ ਤਾਂ। जिस बात का डर था वही हुआ। ਚਲੋ ਕੋਈ ਨਾ। ਹਾਂਜੀ ਮੇਰੇ ਵੀਰੋ, ਆ ਗਏ ਭਾਈ ਫੇਰ ਘਰੇ। ਹੁਣ ਦਮਣੀ ਨਾਲ ਗਿਆ ਸੀ ਬਈ ਮਨ ਦੇ ਖੇਤ ਚਾਹ ਰੋਟੀ ਫੜਾਉਣ, ਠੀਕ ਹੈ। ਤੇ ਆਪਾਂ ਵੀ ਰੋਟੀ ਰੂਟੀ ਖਾ ਲਈ ਤੇ ਲਗਭਗ ਵੱਜ ਗਏ ਭਾਈ 3, 30 PM। ਇਧਰਲੇ ਕਬੂਤਰਾਂ ਨੂੰ ਵੀ ਦਾਣੇ ਪਾ ਕੇ ਬਾਬੇ, ਸੱਚ ਯਾਰ, ਆਪਦੇ ਰੌਲਿਆਂ ਜਾਂ ਚ ਇਹਨਾਂ ਦਾ ਭੈਣ ਚੋ ਭੁੱਲ ਹੀ ਗਿਆ ਰਹਿਣਾ। ਭੁੱਲ ਤਾਂ ਨਹੀਂ, ਯਾਦ ਤਾਂ ਸੀਗਾ ਮੇਰੇ, ਹੁਣ ਮੇਰਾ ਟਾਈਮ ਨਹੀਂ ਲੱਗਾ। ਹੁਣ ਦਾਣੇ ਦੂਣੇ ਪਾਉਣੇ ਇਹਨਾਂ ਨੂੰ ਵੀ ਵਿਚਾਰਿਆਂ ਨੂੰ ਯਾਰ ਇੱਕ। ਹਾਂਜੀ ਮੇਰੇ ਵੀਰੋ, ਤੇ ਉੱਠ ਗਏ ਭਾਈ। ਹੋਰ ਹੀ ਕੰਮ ਬਣਿਆ ਹੋਇਆ ਭੈਣ ਦੇ ਦਾ ਯਾਰ, ਕੋਈ ਸੌਣ ਦਾ ਟਾਈਮ ਨਹੀਂ, ਕੋਈ ਉੱਠਣ ਦਾ ਟਾਈਮ ਨਹੀਂ, ਕੋਈ ਕੰਮ ਧੰਦੇ ਦਾ ਮੂੰਹ ਸਿਰ ਨਹੀਂ। ਲੱਛਣ ਹੋਰ ਹੀ ਪਾਸੇ ਆਈ ਜਾਂਦੇ ਹਨਾ। ਹੁਣ ਜਾਗ ਆਈ ਹੈ ਯਾਰ, ਉਦੋਂ ਕਿਹੜੇ ਵੇਲੇ ਦਾ ਪਿਆ ਮਤਲਬ ਆਪਣੀ ਮਾਰਦਾ। ਵੱਜੇ ਹੁਣ 5-5 ਵਜੇ ਪਏ, 5, 5:30। ਹੁਣ ਅੱਖਾਂ ਉੱਖਾਂ ਖੁੱਲ੍ਹੀਆਂ, ਫੋਨ ਫਾਨ ਆਈ ਜਾਂਦਾ ਸੀ, ਬਾਹਲੇ ਨਹੀਂ ਆਏ ਜੀ। ਹੁਣ ਦੇਖਦੇ ਆ ਉੱਠ ਕੇ ਹੁਣ ਪਾਣੀ ਪੂਣੀ ਪੀ ਕੇ ਮੂੰਹ ਹੱਥ ਧੋ ਕੇ ਤੇ ਲੱਗਦੇ ਆ ਯਾਰ। ਭੈਣ ਪਤਾ ਦਾਣੇ ਦੂਣੇ ਪਾ ਕੇ ਕਬੂਤਰਾਂ ਦਾ ਕੰਮ ਧੰਦਾ ਨਿਬੇੜ ਗਏ ਯਾਰ ਆਪਣੇ ਦਾ ਵਿਚਾਰਿਆਂ ਦਾ। ਹਾਂਜੀ ਮੇਰੇ ਵੀਰੋ, ਤੇ ਇੱਧਰ ਰੱਖੀਏ ਬਈ ਆਪਣੇ, ਉਹ ਤੇਰੀ ਭੈਣ ਦੀ ਲਗੜੀ ਇਹਨਾਂ ਦੀ, ਕਬੂਤਰਾਂ ਨੂੰ ਦਾਣੇ। ਬਾਬਾ ਕੀੜੀਆਂ ਹੀ ਖਾ ਗਈਆਂ, ਬਾਹਲੀਆਂ ਨਜਾਇਜ਼ ਆ ਬਈ, ਉਹ ਬੁਰਾ ਹਾਲ ਹੀ ਕਰਤਾ ਕੀੜੀਆਂ ਨੇ। ਚਲੋ ਕੋਈ ਨਾ, ਖੜ੍ਹ ਜਾਓ, ਬੋਲਦੇ ਇਹਨਾਂ ਨੂੰ ਰੱਖੀਏ ਦਾਣੇ। ਖੜ੍ਹ ਜਾਓ। ਆਇਓ, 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 ਆਇਓ। ਰੱਖੀਏ ਜੀ ਇੱਧਰਲੇ ਕਬੂਤਰਾਂ ਨੂੰ ਵੀ ਆਪਣਿਆਂ ਨੂੰ। ਖੜ੍ਹ ਜਾਓ। ਆਇਓ, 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 ਆਇਓ।
ਓਕੇ ਹੋ ਗਈ ਰਿਪੋਰਟ। ਤੇ ਰੱਖਦਾ ਦੋਵੇਂ ਪਾਸੇ ਦਾਣੇ ਤੇ ਪਾਣੀ ਵੀ ਚੇਂਜ ਕਰ ਹੀ ਦਈਏ ਇਹਨਾਂ ਦਾ। ਹਾਂਜੀ ਬਾਬਿਓ, ਤੇ ਇੱਧਰ ਵੀ ਬਈ ਦਾਣਾ ਪਾਣੀ ਪਿਆ ਕਬੂਤਰਾਂ ਕੋਲੇ, ਠੀਕ ਹੈ। ਖੁੱਡਾ ਖੋਲ੍ਹ ਕੇ ਦੇਖ ਲਿਆ ਸੀ ਇਹਨਾਂ ਦਾ ਹੀ ਮੈਂ, ਦਾਣੇ ਵੀ ਪਏ ਆ ਬਈ ਇਹਨਾਂ ਕੋਲੇ, ਠੀਕ ਹੈ, ਤੇ ਵਾਟਰ ਵੀ ਪਿਆ ਹੈਗਾ। ਤੇ ਬਾਕੀ ਓਕੇ ਰਿਪੋਰਟਾਂ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ, ਹਨਾ। ਤੇ ਇਹਨਾਂ ਨੂੰ ਲਾ ਦਈਏ ਲੌਕ ਵੀ, ਇਹਨਾਂ ਨੂੰ ਕੱਲ੍ਹ ਨੂੰ ਪਾ ਪੂ ਦੇਵਾਂਗੇ ਦਾਣਾ ਪਾਣੀ। ਲਓ ਜੀ, ਤੇ ਇੱਧਰ ਆਪਣੇ ਬੈਠਕ ਵਾਲੇ ਕਬੂਤਰਾਂ ਨੂੰ ਵੀ ਪਾ ਦਈਏ ਦਾਣੇ, ਹਨਾ। ਇੱਕ ਮਿੰਟ ਰੁਕੋ, ਖੜ੍ਹ ਜਾਓ। ਆਇਓ, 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 ਆਇਓ ਪੁੱਤ। ਥੋੜ੍ਹੇ ਹੋਰ ਪਾ ਦਈਏ ਇਹਨਾਂ ਨੂੰ, ਸਾਰੇ ਹੀ ਪਾ ਦਈਏ ਥੋੜ੍ਹੇ ਥੋੜ੍ਹੇ, ਕੀ ਆਪੇ ਖਾਈ ਜਾਣਗੇ ਯਾਰ, ਠੀਕ ਹੈ ਕਿ ਨਹੀਂ? ਤੇ ਪਾਣੀ ਇਹਨਾਂ ਕੋਲੇ ਪਿਆ ਹੋਣਾ ਬ్రో, ਮੇਰੇ ਹਿਸਾਬ ਨਾਲ ਤਾਂ ਪਾਣੀ ਇਹਨਾਂ ਕੋਲੇ ਪਿਆ ਹਨਾ। ਦਾਣੇ ਪਾ ਤੇ ਬਈ, ਓਕੇ ਰਿਪੋਰਟਾਂ। ਘਰੇ ਵੀ ਦੇਖਿਆ ਤਾਂ ਸਾਰੇ ਕਬੂਤਰਾਂ ਦਾ ਦਾਣਾ ਪਾਣੀ ਗਿਆ ਹੋ ਬ్రో। ਤੇ ਹੁਣ ਥੋੜ੍ਹਾ ਜਿਹਾ ਦੇਖਦੇ ਆ ਯਾਰ, ਮੈਨੂੰ ਐਂ ਲੱਗਦਾ ਇੱਕ ਦੋ ਦਿਨ ਵੀਡੀਓ ਨਾ ਆਉਣ ਹਨਾ ਬਾਬਿਓ, ਐਂ ਨਹੀਂ ਪਤਾ ਵੀਡੀਓ ਬੰਦ ਹੀ ਹੋ ਜਾਣ, ਐਂ ਨਹੀਂ ਪਤਾ, ਕੁਛ ਵੀ ਹੋ ਸਕਦਾ ਬ్రో ਯਾਰ ਹਨਾ। ਤੇ ਚਲੋ ਕੋਈ ਗੱਲ ਨਹੀਂ, ਦੇਖਦੇ ਆ ਕੀ ਸੀਨ ਆ ਯਾਰ ਥੋੜ੍ਹਾ ਜਿਹਾ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ। ਮਾੜਾ ਮੋਟਾ ਕੰਮ ਧੰਦਾ ਵੀ ਕੀਤਾ ਅੱਜ ਚੋਬਰਾਂ ਨੇ। ਬਲਜੀਤ ਨਾਲ ਇੱਟਾਂ ਜਿਹੀਆਂ ਪਵਾਈਆਂ ਉਹਦੇ ਚ, ਟਰਾਲੀ ਚ। ਤੇ ਆਉਂਦੀ ਆ ਸਾਰੀ ਟੀਮ ਆਪਣੀ ਵੈਸੇ, ਕੋਈ ਗੱਲ ਨਹੀਂ। ਹਾਂ, ਤੁਹਾਨੂੰ ਪਤਾ ਹੀ ਹੈ ਟੀਮ ਦੇ ਮੇਨ ਬੰਦੇ ਕਿਹੜੇ ਆ, ਬਲਜੀਤ ਤੇ ਦਮਣੀ ਆ ਰਹੇ ਆ ਦੋਵੇਂ। ਉਹਨਾਂ ਨਾਲ ਥੋੜ੍ਹੀ ਬਾਤਚੀਤ ਕਰਾਉਣੇ ਆ, ਦੁੱਖ ਸੁੱਖ ਸਾਂਝੇ ਕਰਦੇ ਆ, ਤੁਹਾਨੂੰ ਦੱਸਦੇ ਆ ਵੀ ਕੀ ਚੱਲ ਰਿਹਾ ਅੱਜ ਦੀ ਘੜੀ। ਆ ਗਏ ਟਰੈਕਟਰ ਲੈ ਕੇ ਮੁੰਡੇ, ਆ ਗਏ, ਆ ਗਏ ਭਾਈ ਲੈ ਕੇ ਟਰੈਕਟਰ। ਇਹ ਚੜ੍ਹਾਉਣਗੇ ਉੱਤੇ ਅੱਜ, ਦਿਸੀ ਜਾਂਦਾ ਮੈਨੂੰ। ਕੀ ਹੋ ਗਿਆ? ਲੈ ਆਓ। ਮੈਂ ਲਾਈਟਾਂ ਲੂਟਾਂ ਛੱਡ ਦਿਆਂ ਬਈ ਇੱਕ ਮਿੰਟ ਉਹਨੇ। ਅੱਜ ਤਾਂ ਨਜ਼ਰ ਨਾ ਲੱਗ ਜੇ ਬਈ, ਟੀਮ ਫਿਰਦੀ ਐ ਇਕੱਠੀ ਹੋਈ, ਜਿਹੜੀ ਮੇਨ ਟੀਮ ਐ। ਹੈਂ?
ਟੀਮ ਮੌਕੇ ਤੇ ਇਕੱਠੀ ਨਹੀਂ, ਫਿਰ ਇਕੱਠੀ ਹੋਊ ਕਦੋਂ?
ਮੌਕੇ ਤੇ ਇਕੱਠੀ ਹੁੰਦੀ ਟੀਮ, ਹਨਾ?
ਹਾਂ, ਜਦੋਂ ਅੜੇ ਕੰਮ ਫਿਰ ਇਕੱਠਾ ਹੋਣਾ ਪੈਂਦਾ।
ਬਲਜੀਤ ਤੋਂ ਮਾੜੀ ਜਿਹੀ ਇੱਕ ਰਿਵਿਊ ਲੈਣੀ ਸੀ ਵੀ ਜੇਲ੍ਹ ਦਾ ਮਾਹੌਲ ਕਿਹੋ ਜਿਹਾ ਹੁੰਦਾ ਹੈ ਜੇਲ੍ਹ 'ਚ, ਦੱਸੀਂ।
ਬਹੁਤ ਵਧੀਆ, ਬਹੁਤ ਹੀ ਵਧੀਆ। ਕੂਲਰ ਲਾ ਕੇ ਦਿੰਦੇ ਵੇ।
ਉਹ ਇੱਕ ਦਿਨ ਲਾ ਕੇ ਦਿੰਦੇ ਆ ਉਹ।
ਜੇ ਕੋਈ ਜੇ ਕੋਈ ਕੇਸ ਵੱਡਾ ਹੋਵੇ, ਕੀ ਕਰਦੇ ਫਿਰ?
ਆਹ ਕੇਸ ਹੈ।
ਛੋਟਾ ਸੀ। ਉਹ ਕਹਿੰਦੇ ਨਾ ਉੱਥੇ, ਉਹ ਕਹਿੰਦੇ ਹੁੰਦੇ ਆ ਕੀ? ਕਹਿੰਦਾ ਹਨੇਰੇ ਵਾਲਾ ਕਮਰਾ, ਕੋਈ ਕਾਲਾ ਕਮਰਾ ਕਹਿੰਦਾ।
ਕਾਲੀ ਕੋਠੜੀ।
ਹਨੇਰੇ ਵਾਲੇ ਕਮਰੇ ਜਾਂਦੇ ਆ?
ਹਨੇਰੇ ਵਾਲੇ ਕਮਰੇ 'ਚ ਕਹਿੰਦੇ ਜਿਹੜੇ ਉਹਦੇ 'ਚ ਲੈ ਜੇ ਨਾ, ਤੇ ਫਿਰ ਜਿਹੜਾ ਸੱਚਾ ਬੰਦਾ ਕੁਛ ਕੀਤਾ ਨਾ, ਉਹ ਵੀ ਮੰਨ ਜਾਂਦਾ ਕਿ ਮੈਂ ਕੁਛ ਕੀਤਾ।
ਆਪਾਂ ਤਾਂ ਰੱਬ ਵੱਲੋਂ ਵੀ ਮੰਨਿਆ, ਪਹਿਲਾਂ ਵੀ ਮੰਨੇ ਬਣਾਏ ਆਪਾਂ ਤਾਂ। ਖੜ੍ਹ ਜੇ ਕੋਟ ਬਾਬੇ, ਕੇਰਾਂ ਅਸੀਂ ਬਈ ਭੇੜ ਦੇ ਬਾਹਰ ਤੇ ਇੱਕ ਮਿੰਟ ਤੇ ਬਾਦਲ ਜਾ ਆਈਏ ਅਸੀਂ ਹਨਾ, ਤੇ ਬਾਦਲ ਜਾ ਕੇ ਫੇਰ ਦੇਖਦੇ ਹਾਂ ਕੀ ਬਣਦਾ ਹੈਗਾ। ਹਾਂਜੀ ਮੇਰੇ ਵੀਰੋ, ਆਏ ਸੀ ਜੀ ਬਾਦਲ ਮਨ ਹੌਲਾ ਕਰਨ, ਕਿਵੇਂ ਨਾ ਕਿਵੇਂ ਵੀ ਮਨ ਹੌਲਾ ਹੋਵੇ, ਤੇ ਕਰਾ ਲਏ ਸਾਡੇ ਚੋਬਰ ਤੋਂ ਅਸੀਂ ਗਲਾਸ ਕਾਹਦੇ ਵਾਲੇ ਆਪਣੇ ਯੋ ਬ్రో ਦੇਸੀ ਕਰੂ ਦਾ ਕਿਡ ਤੇ ਕੀ ਕਹਿੰਦੇ ਇਹਨੂੰ, ਮਿਲਕ ਸ਼ੇਕ ਉਹੀ ਕਹ ਲੋ ਯਾਰ। ਚੱਲ ਗੱਲ ਮੁੱਕੀ, ਖਾਗੇ ਪੀਗੇ ਤੇ ਅਸੀਂ ਬਸ ਟਾਈਮ ਨਾਲ ਘਰੇ ਮੁੜ ਗਏ।
ਸਪੂਨ ਦੇ ਯਾਰ, ਚਮਚਾ ਨਹੀਂ।
ਹੈਂ, ਸਪੂਨ? ਓ ਮਾਈ ਗੌਡ, ਸਪੂਨ ਵੀ?
ਉਹ ਦੰਦਾਂ ਵਾਲੇ ਨੂੰ ਕੀ ਕਹਿੰਦੇ ਹੁੰਦੇ ਆ?
ਉਹਦਾ ਦੂਜਾ ਹੁੰਦਾ ਹੈ ਤੰਗਲੀ ਚਮਚਾ। ਹਾਂਜੀ ਮੇਰੇ ਵੀਰੋ, ਖਾਈ ਜਾਂਦੇ ਪੀਜ਼ਾ ਭਾਈ।
ਦੇਖੀਂ, ਊਂ ਆਪਾਂ ਇੰਨਾ ਕੁਝ ਕਰ ਲਿਆ, ਸੁੱਖੀ ਸਾਂਦੀ ਆਪਾਂ ਕਦੇ ਆਏ ਨਹੀਂ, ਹਨਾ? ਤੇ ਟੈਨਸ਼ਨ ਜੀ ਖਾਈ ਜਾਂਦੇ ਨਾ, ਟੈਨਸ਼ਨ ਜੀ ਭੱਜੇ ਫਿਰਦੇ ਤੇ ਘਰੇ ਨਹੀਂ ਵੜਦੇ ਵੀ, ਕਦੇ ਉੱਧਰ ਟੱਪ, ਕਦੇ ਪੀਜ਼ਾ, ਕਦੇ ਕੁਲਫੀਆਂ, ਕਦੇ ਮੋਮੋਸ ਤੇ ਕਦੇ ਫਰੂਟ ਬੀਅਰ। ਪਰ ਵੱਡੀ ਗੱਲ ਹੈ, ਹਜੇ ਵੀ ਹੱਸੀ ਜਾਂਦੇ ਆ। ਹੈਂ? ਹਜੇ ਵੀ ਹੱਸੀ ਜਾਂਦੇ ਆ ਅਸੀਂ, ਦਿਲ ਨਹੀਂ ਛੋਟਾ ਕਰਦੇ, ਸ਼ੇਰ ਸ਼ੇਰ ਹੀ ਹੁੰਦੇ ਆ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੂਟੀ ਖਾ ਆਂਦੀ ਬ੍ਰੋ, ਤੇ ਨਹਾਈ ਧੋਈ ਵੀ ਕਰ ਆਂਦੀ, ਤੇ ਬਰਫ਼ ਵੀ ਚੱਕ ਲਿਆਂਦੀ ਮੇਰੇ ਵੀਰੋ ਪਾਣੀ ਕੂਲ ਕਰਨ ਵਾਸਤੇ। ਤੇ ਬਾਕੀ ਦਾਣੇ ਦੂਣੇ ਮੈਨੂੰ ਲੱਗਦਾ ਪਾ ਤੇ ਸੀ ਨਾ ਬਈ ਮੈਂ ਸਾਰੇ ਕਬੂਤਰਾਂ ਨੂੰ, ਜਿੱਥੇ ਤੱਕ ਮੇਰੇ ਯਾਦ ਹੈ। ਤੇ ਓਕੇ ਰਿਪੋਰਟਾਂ ਬ੍ਰੋ। ਤੇ ਲਗਭਗ ਬਈ ਸਾਰੀਆਂ ਕਬੂਤਰਾਂ ਨੇ ਆਂਡੇ ਲਾ ਲਏ ਸੀਗੇ ਹਨਾ, ਵਿੱਚੋਂ ਬਸ ਉਹ ਤੁਹਾਨੂੰ ਪਤਾ ਵੀ ਦੋ ਤਿੰਨ ਕਬੂਤਰਾਂ ਨੇ ਜਿਹਨਾਂ ਨੇ ਖਰਾਬ ਕੀਤਾ ਆਪਾਂ ਨੂੰ, ਮਤਲਬ ਆਂਡੇ ਥੱਲੇ ਥੁੱਲੇ ਲਾਹ ਕੇ, ਉਹਨਾਂ ਦਾ ਯੱਬ ਆ, ਬਾਕੀ ਸਾਰੇ ਕਬੂਤਰਾਂ ਨੇ ਆਂਡੇ ਲਾ ਲਏ ਸੀ। ਉਹਨਾਂ ਦੇ ਵੀ ਫਿਰ ਇੱਕ ਵਾਰੀ ਚੱਕੇ ਜਾਣਗੇ ਯਾਰ, ਕਿਸੇ ਯਾਰ ਮਿੱਤਰ ਨੂੰ ਫੜਾਏ ਜਾਣਗੇ ਜਾਂ ਕਿਤੇ ਗੋਲਿਆਂ ਗਾਲਿਆਂ ਥੱਲੇ ਧਰ ਆਵਾਂਗੇ ਹਨਾ। ਤੇ ਉਦੋਂ ਅਗਲੀ ਵਾਰੀ ਜਦੋਂ ਲਾਉਣਗੇ ਸ਼ਾਇਦ ਉਹ ਵੀ ਸੈਟਿੰਗ ਚ ਲਾ ਲੈਣ। ਜੇ ਹੁਣ ਸਾਰੀ ਸੈਟਿੰਗ ਚ ਲਾ ਲੈਂਦੇ ਫਿਰ ਵੀ ਵਧੀਆ ਪੂਰਾ ਆਪਣਾ ਸਿਰੇ ਚੜ੍ਹ ਜਾਂਦਾ ਇਹਨਾਂ ਦਾ। ਚਲੋ ਕੋਈ ਦਿੱਕਤ ਵਾਲੀ ਗੱਲ ਨਹੀਂ ਬ੍ਰੋ, ਚੱਲਦਾ ਰਹਿੰਦਾ। ਤੇ ਹਜੇ ਆਹ ਕਬੂਤਰਾਂ ਨੂੰ ਦਾਣਾ ਪਾਉਣ ਲਈ ਪਿਆ ਵੀ ਆਪਣੇ, ਇਹਨਾਂ ਨੂੰ ਦਾਣਾ ਪਾਣੀ ਪਾ ਦਿੰਦੇ ਆ। ਹਾਂਜੀ ਮੇਰੇ ਵੀਰੋ, ਤੇ ਇੱਧਰਲੇ ਕਬੂਤਰਾਂ ਨੂੰ ਵੀ ਦਾਣਾ ਵਗੈਰਾ ਪਾ ਤੇ ਸੀਗੇ ਮੈਂ, ਠੀਕ ਹੈ ਕਿ ਨਹੀਂ? ਵੈਸੇ ਮੈਂ ਸਕੀਮ ਪਾ ਰਿਹਾ ਤੁਹਾਡੇ ਤੇ, ਤੁਹਾਨੂੰ ਪਤਾ ਲੱਗ ਗਿਆ ਹੋਣਾ ਹੈਗਾ। ਇਹ ਮੈਂ ਵੀਡੀਓ ਦੂਜੇ ਦਿਨ ਸ਼ੂਟ ਕਰੀ ਜਾਂਦਾ ਰਾਤ ਨੂੰ ਬ੍ਰੋ, ਤਾਂ ਕਰਕੇ। ਤੇ ਕੱਲ੍ਹ ਯਾਰ ਪਤਾ ਨਹੀਂ ਲੱਗਾ, ਸੌਂ ਸੌਂ ਗਿਆ ਨਾ, ਬਾਹਲਾ ਕੁਝ ਜਿਹਾ ਚੱਲੀ ਜਾਂਦਾ ਸੀਗਾ। ਤੇ ਵਲੌਗ ਮੈਂ ਕਿਹਾ ਚੱਲ ਯਾਰ ਆਪਾਂ ਅਪਲੋਡ ਕਰ ਹੀ ਦਿੰਦੇ ਆ, ਠੀਕ ਹੈ ਕਿ ਨਹੀਂ? ਕਿਉਂ ਡੇਲੀ ਦੇ ਡੇਲੀ ਫਿਰ ਆਪਣਾ ਉਹ ਬਣਿਆ ਪਿਆ, ਰੂਟੀਨ ਬਣਿਆ ਹਨਾ, ਆਪਣਾ ਸਭ ਕੁਝ ਇੱਕ ਐਂ ਚੱਲ ਰਿਹਾ ਹੈਗਾ ਤਰਤੀਬ ਵਾਈਜ਼ ਹਨਾ। ਮੁੜ ਕੇ ਮੈਂ ਕਿਹਾ ਵੀ ਵਿੱਚੋਂ ਇੱਕ ਅੱਧਾ ਦਿਨ ਮਿਸ ਹੁੰਦਾ ਤਾਂ ਕੰਮ ਖਰਾਬ ਨਾ ਹੋ ਜੇ। ਚਲੋ ਭਾਵੇਂ ਦੀ ਕੋਸ਼ਿਸ਼, ਆਪਾਂ ਆਹ ਵਲੌਗ ਪਾਉਣ ਵਾਲਾ ਹੈ ਨਹੀਂ ਸੀ, ਇਹਦੇ ਵਿੱਚ ਕੀਤਾ ਕੀ ਆਪਾਂ? ਕੁਝ ਨਹੀਂ ਕੀਤਾ, ਉੱਠੇ ਆ, ਸੁੱਤੇ ਆ, ਦਾਣੇ ਪਾਏ ਆ, ਭੈਣ ਚੋ ਇੱਧਰ ਜਾ ਵੜੇ, ਉੱਧਰ ਜਾ ਵੜੇ, ਕੋਈ ਬੰਦਿਆਂ ਵਾਲਾ ਕੰਮ ਤਾਂ ਕੀਤਾ ਨਹੀਂਗਾ, ਨਾ ਕੋਈ ਗੱਲ ਸੁਣਾਈ ਤੁਹਾਨੂੰ ਕੰਮ ਦੀ ਹਨਾ, ਨਾ ਕੋਈ ਦਿਖਾਇਆ ਹੈਗਾ। ਚਲੋ ਫਿਰ ਵੀ ਮੈਂ ਕਿਹਾ ਵੀ ਅਪਲੋਡ ਕਰ ਦਿੰਦੇ ਆ, ਦੇਖ ਕੇ ਟਾਈਮ ਪਾਸ ਕਰ ਲਓ ਬਈ ਹਨਾ। ਤੇ ਕਮੈਂਟ ਜਿਹੋ ਜਿਹੇ ਮਰਜ਼ੀ ਕਰ ਦਿਓ, ਮਾੜੇ ਚੰਗੇ ਭਰਾਵੋ ਤੁਹਾਡੇ ਸਾਹਮਣੇ ਆ ਹਨਾ, ਵੀ ਨਹੀਂ ਕੁਝ ਬਣਿਆ ਤਾਂ ਨਹੀਂ ਬਣਿਆ ਬਾਈ ਯਾਰ, ਗੱਲ ਮੁੱਕੀ। ਤੇ ਇਹ ਦੂਜੇ ਦਿਨ ਮੈਂ ਐਂਡਿੰਗ ਕਰਦਾ ਸੀਗਾ ਆਪਣੇ ਵਲੌਗ ਦੀ ਹਨਾ। ਤੇ ਓਕੇ ਰਿਪੋਰਟਾਂ ਬ੍ਰੋ। ਚਲੋ ਕਬੂਤਰ ਕਾਤਰ ਦਿਖਾ ਦਿੰਦੇ ਆ ਮਾੜੇ ਮੋਟੇ ਤੁਹਾਨੂੰ। ਹੈਂ, ਆਂਡਾ ਲਾਉਣ ਵਾਲੀ ਹੈ ਨਾ? ਆਂਡਾ ਤਾਂ ਜ਼ਿੰਦਗੀ 'ਚ ਨਹੀਂ ਲਾਇਆ ਇਹਨੇ ਕਦੇ, ਹੁਣ ਕਿਵੇਂ ਲਾ ਲੂਗੀ? ਤੇ ਇਹ ਕਬੂਤਰੀ ਵੀ ਹੋ ਗਈ ਬਈ ਸੈੱਟ ਆਪਣੀ, ਜਿਹੜੀ ਵੱਡੀ ਕਬੂਤਰੀ ਬਿਮਾਰ ਹੋ ਗਈ ਸੀ ਆਪਣੀ ਮੇਨ। ਤੇ ਇਹ ਕਬੂਤਰੀ ਵੀ ਇੱਕ ਨੰਬਰ ਹੈ ਜਮਾਂ, ਓਕੇ ਰਿਪੋਰਟਾਂ। ਤੇ ਇੱਧਰ ਆਹ ਦੋਵੇਂ ਜੋੜੀਆਂ ਨੇ ਵੀ ਆਂਡੇ ਧਰ ਲਏ ਬਈ ਮੈਨੂੰ ਲੱਗਦਾ। ਆਹ ਦੇਖੋ, ਇਹ ਲੈਂਦਾ ਨਜ਼ਾਰੇ, ਸ਼ਾਹ ਅੱਖਾਂ ਕਹਿੰਦੇ। ਓਹੋ, ਪਰ ਸ਼ਾਹ ਅੱਖਾਂ ਤੁਹਾਨੂੰ ਆਪਾਂ ਦਿਖਾਉਣੇ ਹੀ ਨਹੀਂ ਨਾ, ਆਂਡੇ ਦਿਖਾ ਦਿੰਦੇ ਆ। ਇੱਕ ਆਂਡਾ ਇੱਧਰ ਰੱਖੀ ਪਈ ਹੈ, ਇੱਕ ਆਂਡਾ ਉੱਧਰ ਰੱਖੀ ਪਈ ਹੈ। ਤੇ ਕੋਈ ਚੱਕਰ ਨਹੀਂ, ਤੇ ਹੋ ਗਏ ਉੱਥੇ ਇਕੱਠੇ ਕਰ ਦਿਆਂਗੇ, ਮਤਲਬ ਇਕੱਠੇ ਨਹੀਂ, ਇਹ ਇੱਕ ਜਿਹਨੇ ਇੱਧਰ ਰੱਖਿਆ ਉਹ ਦੂਜਾ ਵੀ ਇੱਧਰ ਹੀ ਰੱਖੂਗੀ ਆ ਕੇ, ਤੇ ਜਿਹੜੀ ਨੇ ਇੱਕ ਉੱਧਰ ਰੱਖਿਆ ਤੇ ਉਹ ਆਪਦਾ ਦੂਜਾ ਆਂਡਾ ਵੀ ਉੱਧਰ ਹੀ ਰੱਖੂਗੀ। ਤੇ ਆਪਾਂ ਨੂੰ ਪਤਾ ਰਹੂਗਾ ਕਿਹੜੀ ਆਂਡਾ ਕਿਹੜੀ ਦੇ ਕੀ ਹਿਸਾਬ ਕਿਤਾਬ ਹੈ। ਮੁੜ ਕੇ ਆਪਾਂ ਚੱਕ ਕੇ ਇਹਨਾਂ ਨੂੰ ਕਿਸੇ ਹੋਰ ਕਬੂਤਰਾਂ ਥੱਲੇ ਚੇਂਜ ਕਰਕੇ ਤੇ ਆਪਣਾ ਕਬੂਤਰ ਵਿਹਲਾ ਕਰਕੇ ਤੇ ਫੇਰ ਪੁਰਾਣੀ ਕਬੂਤਰੀ ਨਾਲ ਛੱਡ ਦਿਆਂਗੇ ਆਪਾਂ, ਵੀ ਕੀ ਆ ਉਹਦੇ ਨਾਲ ਆਂਡੇ ਵਗੈਰਾ ਲਾ ਲੇ। ਠੀਕ ਹੈ ਕਿ ਨਹੀਂ ਬ੍ਰੋ? ਤੇ ਬਾਕੀ ਠੀਕ ਆ, ਬਸ ਇਹੀ ਗੱਲਬਾਤ ਸੀਗੀ ਆਪਣੀ।
ਤੇ ਓਕੇ ਆ ਬ్రో, ਦੇਖਦੇ ਆ ਕੀ ਬਣਦਾ ਹੈਗਾ। ਬਾਕੀ ਬਸ ਸਾਰਾ ਕੁਝ ਠੀਕ ਚੱਲੀ ਜਾਂਦਾ ਹੈ, ਹਨਾ? ਉੱਤੋਂ ਉੱਤੋਂ ਮੈਂ ਠੀਕ ਹੀ ਕਹੂੰਗਾ ਤੇ ਵਿੱਚੋਂ ਤਾਂ ਥੋੜੀ ਜੀ ਹਲਚਲ ਹੋਈ ਪਈ ਆ, ਅਰਥਕੁਇਕ ਆਇਆ ਪਿਆ ਇੱਕ ਹਿਸਾਬ ਤੇ, ਤੁਹਾਨੂੰ ਸਹੀ ਦੱਸਾਂ ਤਾਂ ਮੈਂ ਤਾਂ ਕਰਕੇ। ਤੇ ਓਕੇ ਬ్రో, ਬਾਏ ਬਾਏ, ਕੱਲ੍ਹ ਨੂੰ ਮਿਲਦੇ।